ਕੀ ਲੱਗਦਾ ਯਾਰ ਸਾਨੂੰ ਸਾਰਿਆਂ ਨੂੰ ਵੀ ਪੰਜਾਬ ਨੂੰ ਲੋੜ ਕਾਹਦੀ ਐ ਇਸ ਵੇਲੇ? ਕੀ ਲੱਗਦਾ ਪੰਜਾਬ ਫਸ ਗਿਆ? ਜਾਂ ਰਾਜਨੀਤੀ ਬਾਰੇ ਸਾਡੀ ਸਮਝ ਅਸੀਂ ਕੀ ਰੱਖਦੇ ਹਾਂ ਵੀ ਕਿਹੋ ਜਿਹੀ ਰਾਜਨੀਤੀ ਹੋਵੇ, ਕਿਹੋ ਜਿਹੀਆਂ ਸਰਕਾਰਾਂ ਬਣਨ। ਸਰਕਾਰ ਤਾਂ ਹੁਣ ਆਪਾਂ ਦੇਖੀ, ਲੋਕਾਂ ਨੇ ਬਹੁਤ ਉਮੀਦ ਸੀ ਇਹਨਾਂ ਤੋਂ, ਹਨਾ, ਬਾਨਵੇਂ ਬੰਦੇ ਜਿਤਾ ਕੇ ਭੇਜੇ ਵੀ ਕੁਝ ਚੰਗਾ ਹੋਊਗਾ ਪੰਜਾਬ ਲਈ, ਪਰ ਉਹ ਵੀ ਨਿਰਾਸ਼ਤਾ ਲੋਕਾਂ ਦੇ ਪੱਲੇ ਪਈ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਨੂੰ ਲੱਗਦਾ ਕਿ ਮੈਂ ਆਪਣੀਆਂ ਨਾ ਸੁਣਾਵਾਂ, ਤੁਹਾਡੇ ਕੋਲੋਂ ਸੁਣਾਂ। ਤੁਸੀਂ ਵੀ ਸਾਰੇ ਸਮਝਦਾਰ ਹੋ, ਸਮਝ ਰੱਖਦੇ ਹੋ ਪੰਜਾਬ ਬਾਰੇ, ਰਾਜਨੀਤੀ ਬਾਰੇ। ਕੀ ਲੱਗਦਾ ਯਾਰ ਸਾਨੂੰ ਸਾਰਿਆਂ ਨੂੰ ਵੀ ਪੰਜਾਬ ਨੂੰ ਲੋੜ ਕਾਹਦੀ ਐ ਇਸ ਵੇਲੇ? ਕੀ ਲੱਗਦਾ ਪੰਜਾਬ ਫਸ ਗਿਆ? ਜਾਂ ਰਾਜਨੀਤੀ ਬਾਰੇ ਸਾਡੀ ਸਮਝ ਅਸੀਂ ਕੀ ਰੱਖਦੇ ਹਾਂ ਵੀ ਕਿਹੋ ਜਿਹੀ ਰਾਜਨੀਤੀ ਹੋਵੇ, ਕਿਹੋ ਜਿਹੀਆਂ ਸਰਕਾਰਾਂ ਬਣਨ। ਸਰਕਾਰ ਤਾਂ ਹੁਣ ਆਪਾਂ ਦੇਖੀ, ਲੋਕਾਂ ਨੇ ਬਹੁਤ ਉਮੀਦ ਸੀ ਇਹਨਾਂ ਤੋਂ, ਹਨਾ, ਬਾਨਵੇਂ ਬੰਦੇ ਜਿਤਾ ਕੇ ਭੇਜੇ ਵੀ ਕੁਝ ਚੰਗਾ ਹੋਊਗਾ ਪੰਜਾਬ ਲਈ, ਪਰ ਉਹ ਵੀ ਨਿਰਾਸ਼ਤਾ ਲੋਕਾਂ ਦੇ ਪੱਲੇ ਪਈ ਹੈ। ਹੁਣ ਲੋਕ ਇੱਥੋਂ ਤੱਕ ਫਸ ਗਏ ਵੀ ਯਾਰ ਜਾਈਏ ਤਾਂ ਜਾਈਏ ਕਿੱਧਰ। ਬਹੁਤਿਆਂ ਨੂੰ ਮਿਲਦੇ ਆ, ਉਹ ਕਹਿੰਦੇ ਯਾਰ ਮਨ ਹੀ ਅੱਕ ਗਿਆ, ਛੱਡ ਪਰੇ ਯਾਰ। ਅੱਕ ਵੀ ਗਿਆ ਤਾਂ ਵੀ ਥੋੜ੍ਹੀ ਵੋਟ ਪੈ ਜੂ ਤਾਂ ਵੀ ਕਿਸੇ ਨੇ ਕਿਸੇ ਦਾ ਅੱਗੇ ਆਉਣਾ ਹੀ ਆ। ਕੀ ਰੱਖਦੇ ਆ ਬਾਈ ਆਪਾਂ, ਕਿੱਥੇ ਜੇ ਖੜੀ ਆ ਕਹਾਣੀ ਆਪਾਂ, ਤੁਸੀਂ ਦੱਸੋ ਯਾਰ। ਦੇਖੋ ਚੱਲੀ ਜਾਣਾ ਕੰਮ ਜਾ, ਕੋਈ ਜਿੱਤ ਗਿਆ, ਕੋਈ ਹਾਰ ਗਿਆ, ਕੋਈ ਸਰਕਾਰ ਬਣ ਗਈ, ਕੋਈ ਨਵਾਂ ਫੇਰ ਆ ਗਿਆ, ਫੇਰ ਲੋਕ ਉਧਰ ਨੂੰ ਹੋ ਗਏ, ਇੱਧਰ ਨੂੰ ਹੋ ਗਏ। ਆਪਾਂ ਇੱਥੇ ਹੀ ਫਸੇ ਖੜੇ ਆ। ਜਿਹੜੇ ਮੁੱਦੇ ਅਸਲ ਦੇ ਸਾਡੇ ਹੋਣੇ ਚਾਹੀਦੇ ਨੇ ਹਨਾ, ਉਹ ਹੈ ਹੀ ਨਹੀਂ। ਜਿੰਨੇ ਵੀ ਸਿਆਸਤਦਾਨ ਨੇ ਤੁਸੀਂ ਦੇਖ ਲਓ ਵੀ ਚਿੱਟਾ ਬੜਾ ਸਭ ਤੋਂ ਅਹਿਮ ਮੁੱਦਾ ਚਿੱਟਾ ਹਨਾ, ਪਰ ਕਿਸੇ ਸਿਆਸੀ ਬੰਦੇ ਦੇ ਏਜੰਡੇ ਤੇ ਉਹ ਮੁੱਦਾ ਹੀ ਹੈ ਨਹੀਂ, ਲੋਕਾਂ ਕੋਲੋਂ ਹੀ ਭੁੱਲ ਗਿਆ ਮੁੱਦਾ। ਹਾਲਾਂਕਿ ਇਹ ਸਭ ਤੋਂ ਅਹਿਮ ਮੁੱਦਾ ਚਿੱਟਾ ਇਸ ਵੇਲੇ ਪੰਜਾਬ 'ਚ। ਪਿੰਡਾਂ ਜਾਂਦੇ ਆ, ਨੌਜਵਾਨ ਮਰੀ ਜਾਂਦੇ ਆ, ਟੀਕੇ ਲਾਈ ਜਾਂਦੇ ਆ, ਮਾਵਾਂ ਬਿਲਕੀ ਜਾਂਦੀਆਂ ਨੇ। ਪ੍ਰਵਾਸ ਹੈ ਜਿਹੜਾ, ਪ੍ਰਵਾਸ ਕਾਫੀ ਹੱਦ ਤੱਕ ਰੁਕਿਆ ਬਾਈ, ਕੀ ਲੱਗਦਾ ਅੱਗੇ ਨਾਲੋਂ ਘਟਿਆ ਤਾਂ ਹੈਗਾ ਕੰਮ?
ਘੱਟ ਗਿਆ ਲੋਕਾਂ ਦਾ ਕੈਨੇਡਾ ਵਿੱਚ ਲੋਕਾਂ
ਹੈਂ, ਰੁਝਾਨ ਜਿਹੜਾ ਬਾਹਰਲਾ ਅੱਗੇ ਨਾਲੋਂ ਘਟਿਆ ਤਾਂ ਹੈਗਾ?
ਪਹਿਲਾਂ ਪੈਲਸ ਪੂਰਾ ਹੁੰਦਾ ਸੀ ਪੇਪਰ, ਹੁਣ
ਹਾਂ,
ਹੁਣ ਘੱਟ ਹੈ।
ਥੋੜਾ ਪਹਿਲਾਂ ਨਾਲੋਂ।
ਅੱਛਾ
ਪ੍ਰਿੰਸ ਵਾਲਿਆਂ ਕੋਲੇ ਬਾਰਾਂ ਸੌ ਬੱਚਾ ਸੀ ਜੀ, ਦੋ ਸੌ।
ਅੱਛਾ, ਉਹ ਅੱਗੇ ਨਾਲੋਂ ਜਾਣੇ ਇੱਕ ਤਾਂ ਉਧਰ ਮੰਦਾ ਮੁੰਦਾ ਜ਼ਿਆਦੇ ਆ ਗਿਆ ਹਨਾ, ਇੱਕ ਲੋਕਾਂ ਨੂੰ ਸਮਝ ਆਉਣ ਲੱਗ ਗਈ।
ਕੈਨੇਡਾ ਤਾਂ ਲੋਕ ਜਾ ਰਹੇ ਨਹੀਂ ਕੁਛ ਬਾਈ, ਬਾਹਰ ਲੋਕ ਜਲੂਸ ਨੇ।
ਨਹੀਂ, ਕੈਨੇਡਾ ਦਾ ਜਲੂਸ ਨਿਕਲ ਗਿਆ ਬਾਈ ਨਾ। ਬਾਕੀ ਯਾਰ ਮੈਂ ਤਾਂ ਇਹੀ ਕਹਿਣਾ ਵੀ ਪ੍ਰਵਾਸ ਵਾਲਾ ਜੇ ਕੰਮ ਰੁਕੇ ਨਾ ਤਾਂ ਫੇਰ ਗੱਲ ਬਣਨੀ। ਜੇ ਆਪਾਂ ਰਹੇ ਨਾ ਇੱਥੇ, ਗਿਣਤੀ ਸਾਡੀ ਥੋੜੀ ਰਹਿ ਗਈ ਤਾਂ ਆਪਾਂ ਕਿੱਥੋਂ ਬਚਾ ਲਾਂਗੇ ਫਿਰ ਪੰਜਾਬ ਨੂੰ? ਭਈਏ ਜਿਵੇਂ ਕਬਜ਼ਾ ਕਰੀ ਜਾਂਦੇ ਨੇ ਯਾਰ। ਆ ਜਿੰਨੀਆਂ ਰੇਹੜੀਆਂ ਰੂੜੀਆਂ ਬਠਿੰਡੇ ਸਾਰਾ ਭਈਆ ਖਾਨਾ ਕਬਜ਼ ਹੋ ਗਿਆ। ਲੁਧਿਆਣੇ ਦਾ ਬਰਾਬਰ ਖੰਘਣ ਨਹੀਂ ਦਿੰਦੇ ਆਪਣੇ ਬੰਦੇ ਨੂੰ, ਇਹ punjabi ਨੂੰ। ਇਹਦਾ ਇੱਥੇ ਆਪਣੇ ਕਈ ਬਸਤੀਆਂ 'ਚ ਮਤਲਬ ਇੱਥੇ ਪੂਰਾ ਭਈਆਂ ਦਾ ਕਬਜ਼ਾ ਬਾਈ। ਇਹ ਵੀ ਕੋਸ਼ਿਸ਼ ਕਰਿਆ ਕਰੋ ਜਿਵੇਂ ਆਪਾਂ ਵੀ ਆਪਣੇ ਬੰਦੇ ਤੇ ਕਦੇ ਵਿਪਤਾ ਪੈਂਦੀ ਹੈ punjabi ਤੇ, ਤਾਂ ਉੱਥੇ ਨਾਲ ਖੜਿਆ ਕਰੋ। ਸਾਡੀ ਆਦਤ ਇਹ ਹੋ ਗਈ ਵੀ ਆਪਾਂ ਆਪਣੇ ਬੰਦਿਆਂ ਦੀਆਂ ਲੱਤਾਂ ਖਿੱਚਣ ਲੱਗ ਗਏ ਹਨਾ, ਜਾਂ ਆਪਾਂ ਨਾਲ ਨਹੀਂ ਖੜਦੇ। ਤਾਂ ਭਈਏ ਸਾਲੇ ਤੁਸੀਂ ਦੇਖੋ ਵੀ ਇੱਕ ਭਈਆ ਛੇੜੋ ਸਾਰੇ ਭਈਏ ਇਕੱਠੇ ਹੋ ਜਾਂਦੇ ਆ। ਕੋਸ਼ਿਸ਼ ਕਰਿਆ ਕਰੋ ਅਸੀਂ ਸਮਾਨ ਲੈਂਦੇ ਆ ਹਨਾ, ਆਪਾਂ ਸਾਡੇ punjabi ਦੀ ਭਰਾ ਦੀ ਦੁਕਾਨ ਹੈ, ਕੋਈ ਰੇਹੜੀ ਹੈ, ਕੋਈ ਕਿਸੇ ਪ੍ਰਕਾਰ ਦਾ ਆਪਾਂ ਸਮਾਨ ਲੈਂਦੇ ਆ, ਕੋਸ਼ਿਸ਼ ਕਰੋ ਕਿ ਆਪਾਂ ਆਪਣੇ ਬੰਦਿਆਂ ਕੋਲੋਂ ਲਈਏ।
ਇੱਕ ਮੇਰਾ ਸੁਝਾਅ ਸੀ ਵੈਸੇ।
ਹਾਂ ਬਾਈ,
ਇੱਕ ਨਾ ਆਪਾਂ ਮਤਲਬ ਲੋਗੋ ਜਾਰੀ ਕਰਦੇ ਵੀ ਪੰਜਾਬ ਪੰਜਾਬੀਆਂ ਦਾ, ਹਰੇਕ ਦੁਕਾਨ ਤੇ ਮਤਲਬ ਇਹ ਚੀਜ਼ ਹੋਵੇ ਤਾਂ ਮਤਲਬ ਇਹਦੇ ਨਾਲ ਥੋੜਾ ਜਿਹਾ ਜਿਹੜਾ ਬੰਦਾ ਲਊਗਾ ਉਹਦੇ ਮਨ 'ਚ ਪਹਿਲਾਂ ਹੀ ਆ ਜਾਇਆ ਵੀ ਹਰੇਕ ਦੁਕਾਨ ਤੇ ਲੋਗੋ ਜਾਂ ਇੱਕ ਬਣਦੇ ਪੰਜਾਬ ਪੰਜਾਬੀਆਂ ਦਾ।
ਹਾਂ ਹਾਂ ਹਾਂ
ਮਤਲਬ ਉਹ 'ਚ ਆਪਾਂ ਨੂੰ ਨਾ ਤਾਂ ਆਪਾਂ ਕਿਸੇ ਦੀ ਬੁਰਾਈ ਕਰ ਰਹੇ ਹਾਂ, ਨਾ ਆਪਾਂ ਕਿਸੇ ਦਾ ਉਹ ਕਰ ਰਹੇ। ਇਹ ਚੀਜ਼ ਜ਼ਰੂਰ ਹੋਣ ਲੱਗਣਾ, ਫਿਰ ਇਹਦੇ ਨਾਲ ਆਪਣਾ ਥੋੜਾ ਜਿਹਾ ਮਤਲਬ punjabi ਪ੍ਰਤੀ ਤੇ ਸਾਰੇ ਸਿਸਟਮ ਪ੍ਰਤੀ ਮੈਂ ਕਾਫੀ ਸਮਾਂ ਕਈ ਬੰਦਿਆਂ ਨਾਲ ਵਿਚਾਰ ਕਰੀ, ਉਹ ਕਹਿੰਦੇ ਹਾਂ ਲੋਕਾਂ ਨੂੰ ਜ਼ਰੂਰ ਚਾਹੀਦਾ, ਇੱਕ ਲੋਗੋ ਹੀ ਦੇ ਦਈਏ ਆਪਾਂ ਇਹਨੂੰ ਵੀ ਪੰਜਾਬ ਪੰਜਾਬੀਆਂ, ਜਿਵੇਂ ਆਪਾਂ ਹੁਣ ਸਾਰੀਆਂ ਸਟੇਟਾਂ ਜਾ ਕੇ ਉਹ ਚੀਜ਼ ਚੀਜ਼ ਤੇ ਸਾਰੀ ਕਵਰ ਹੋ ਜਾਂਦੀ ਹੈ।
ਬਿਲਕੁਲ ਬਾਈ। ਜਿਵੇਂ ਹਾਂ ਇਹ ਚੀਜ਼ ਨਾ ਮੈਂ ਕਈ ਵਾਰੀ ਇਹ ਗੱਲ ਸੁਣਾਈ ਆ, ਜ਼ਿਕਰ ਕੀਤਾ ਮੈਂ। ਇੱਕ ਨਾ ਮੇਰਾ ਮਿੱਤਰ ਆ ਮੁੰਡਾ ਦੀਪਾ, ਅਮਰੀਕਾ ਰਹਿੰਦਾ। ਯਹੂਦੀ ਬੰਦੇ ਕਦੇ ਦੂਜੀ ਦੁਕਾਨ ਤੋਂ ਸਮਾਨ ਨਹੀਂ ਲੈਂਦੇ। ਉਹਨਾਂ ਨੂੰ ਪੰਜਾਹ ਮੀਲ ਦੂਰ ਜਾਣਾ ਪਵੇ ਲੈਣ ਸਮਾਨ, ਉਹ ਨਹੀਂ ਲੈਂਦੇ। ਉਹ ਦੇਖਣਗੇ ਵੀ ਸਾਡਾ ਬੰਦਾ ਉੱਥੋਂ ਲੈ ਕੇ ਆਉਣਗੇ। ਉਹ ਇਸ ਤਰੀਕੇ ਨਾਲ ਹੀ ਆਪਾਂ ਜੇ ਆਪਣੇ ਬੰਦਿਆਂ ਨੂੰ ਬਰਾਬਰ ਖੜੇ ਕਰਾਂਗੇ। ਇੱਥੇ ਹੁਣ ਆਪਣੇ ਕਾਫੀ ਨਾ ਬਠਿੰਡੇ ਦੇ ਵਿੱਚ ਵੀ ਮੁੰਡਿਆਂ ਨੇ ਆਹ ਬਰਗਰ ਕੋਈ ਹੋਰ ਇਹੋ ਜਿਹੀਆਂ ਰੇਹੜੀਆਂ ਰੂੜੀਆਂ ਕਾਫੀ ਲਾਈਆਂ ਮੁੰਡਿਆਂ ਨੇ। ਉਹਨਾਂ ਨੂੰ ਵੀ ਆਪਾਂ ਨੂੰ ਜਿੱਥੇ ਆਪਾਂ ਇੱਥੇ ਖਾਣਾ ਇੱਥੋਂ ਜੇ ਥੋੜਾ ਗਾਹਾਂ ਨੂੰ ਹੋ ਜਾਂਗੇ, ਕੋਈ ਬੜਾ ਫਰਕ ਤਾਂ ਪੈਂਦਾ ਨਹੀਂ। ਉਹ ਜਿਹੜਾ ਸਾਹ ਸਾਡੇ ਨੌਜਵਾਨਾਂ ਚ ਆਉਣਾ ਕੰਮਕਾਰ ਕਰਨ ਦਾ ਵੀ ਯਾਰ ਸਾਨੂੰ ਇੱਥੇ ਜੇ ਰੁਜ਼ਗਾਰ ਮਿਲ ਗਿਆ, ਇੱਥੇ ਪੈਸੇ ਬਣਨ ਲੱਗ ਗਏ, ਤਾਂ ਅਸੀਂ ਬਾਹਰ ਨਹੀਂ ਜਾਵਾਂਗੇ।
ਬਾਕੀ ਬਾਈ ਤੁਸੀਂ ਵੀ ਸੁਣਾਓ ਯਾਰ ਕੋਈ ਗੱਲਬਾਤ। ਸਿਆਸੀ ਗੱਲਾਂ ਤਾਂ ਆਪਾਂ ਕਰਦੇ ਨਹੀਂ ਆਏ, ਆਪਾਂ ਚਾਹੁੰਦੇ ਹਾਂ ਕਿ ਬੈਠ ਕੇ ਵਿਚਾਰ ਚਰਚਾ ਹੋਵੇ ਵੀ ਸਾਡੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਕੀ ਆ, ਅਸੀਂ ਕਿਹੜੇ ਤਰੀਕੇ ਨਾਲ ਪੰਜਾਬ ਨੂੰ ਬਚਾ ਸਕਦੇ ਹਾਂ। ਦੇਖੋ ਘੇਰਾ ਆਪਾਂ ਨੂੰ ਚਾਰ ਚੁਫੇਰੋਂ ਪਿਆ ਵਾ, ਚਾਰ ਚੁਫੇਰੋਂ ਕੁੱਲ ਚੀਜ਼ ਤੇ ਸਾਡੇ ਹਮਲਾ ਹੋ ਰਿਹਾ। ਇੱਕ ਤੁਸੀਂ ਨਾ ਪਿੰਡਾਂ 'ਚ ਹੋਰ ਦੇਖਿਓ, ਆਂਗਣਵਾੜੀ ਸੈਂਟਰ ਨਹੀਂ ਹੁੰਦੇ, ਆਂਗਣਵਾੜੀ ਸੈਂਟਰ, ਉਹਦੇ ਆਨੰਦ ਘਰ ਲਿਖਣ ਲੱਗ ਗਏ। ਪੜ੍ਹਿਆ ਪੜ੍ਹਿਓ ਕਦੇ ਆਨੰਦ ਘਰ ਕਿਉਂ ਲਿਖਿਆ ਗਿਆ ਉਹ ਪੁੱਛਿਓ ਫਿਰ ਕਿਸੇ ਨੂੰ। ਮੈਂ ਆਪ ਹੈਰਾਨ ਆ, ਮੈਂ ਕਿ ਪਿੰਡਾਂ 'ਚ ਗਿਆ, ਪਹਿਲਾਂ ਤਾਂ ਮੈਂ ਸਮਝਿਆ, ਮੈਂ ਕਿਹਾ ਯਾਰ ਇਹ ਆਨੰਦ ਘਰ ਹੋ ਸਕਦਾ, ਆਨੰਦ ਕਾਰਜ ਕਰਾਉਂਦੇ ਹੋ ਸਕਦੇ ਆ। ਫਿਰ ਉਹ ਕਹਿੰਦੇ ਨਹੀਂ ਆਂਗਣਵਾੜੀ ਸੈਂਟਰ ਆ। ਫਿਰ ਮੈਂ ਆਨੰਦ ਘਰ ਕਿਉਂ ਲਿਖਿਆ ਦੱਸਾਂ ਕਦੇ, ਫੇਰ ਮੈਂ ਵੀ ਬਾਅਦ 'ਚ ਪਤਾ ਕੀਤਾ, ਤੁਸੀਂ ਆਪ ਵੀ ਪੜਤਾਲ ਕਰਾਇਓ। ਘੇਰਾ ਬਹੁਤ ਬੁਰੇ ਤਰੀਕੇ ਨਾਲ ਪਿਆ ਬਾਈ। ਅੱਛਾ, ਸਾਜ਼ਿਸ਼ਾਂ ਵੀ ਇਹੋ ਜਿਹੀਆਂ ਨੇ ਜਿਹੜੀਆਂ ਸਾਨੂੰ ਸਮਝ ਹੀ ਨਹੀਂ ਲੱਗਣੀਆਂ। ਹੁਣ ਜਿਹੜਾ ਸੈਂਟਰ ਨੇ ਆਪਾਂ ਆਪਾਂ ਨੂੰ ਲੱਗਦਾ ਵੀ ਆਈਲੈਟ ਸੈਂਟਰ ਖੁੱਲ੍ਹ ਗਏ ਹਨਾ। ਸਕੂਲਾਂ ਦੇ ਵਿੱਚ ਕਪੂਰਥਲੇ ਮੈਨੂੰ ਇੱਕ ਮੁੰਡੇ ਦਾ ਫੋਨ ਆਇਆ, ਕਹਿੰਦਾ ਬਾਈ ਮੇਰਾ ਜਵਾਕ ਪੜ੍ਹਦਾ ਉੱਥੇ ਕਪੂਰਥਲੇ ਸਕੂਲ 'ਚ, ਉਹ ਸਕੂਲ ਦੇ ਅੰਦਰ ਹੀ ਆਈਲੈਟ ਸੈਂਟਰ ਬਣਾਤਾ। ਜਦੋਂ ਛੇ ਮਹੀਨੇ ਰਹਿ ਜਾਂਦੇ ਆ ਬਾਰ੍ਹਵੀਂ ਦੇ, ਉੱਥੇ ਉਹ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੰਦੇ ਆ, ਕੋਚਿੰਗ ਦੇਣੀ ਵੀ ਯਾਰ ਚਲੋ ਤੁਸੀਂ ਆ ਜਾਓ ਕਰਾਂ ਬਾਹਰ ਨੂੰ ਤਿਆਰੀ ਖਿੱਚੋ। ਆ ਜਿੰਨੇ ਏਜੰਟ ਜੁੰਟ ਸਾਰੇ ਹੋਰ, ਇਹ ਸਾਰੀਆਂ ਸਕੀਮਾਂ ਨੇ ਵੀ ਵਿਹਲਾ ਕਰ ਦਿਓ ਪੰਜਾਬ, ਕੱਢ ਦਿਓ, ਰਹੇ ਨਾ ਯਾਰ। ਬੋਲੀ ਤੇ ਆਪਾਂ ਗੱਲ ਕਰਦੇ ਹੀ ਰਹਿੰਦੇ ਹਾਂ, ਬੋਲੀ ਤੇ ਦੇਖ ਲਓ ਹਾਲਾਤ ਆਪਣਾ ਕੀ ਹੈ ਪੰਜਾਬ ਦੇ ਵਿੱਚ, punjabi ਬੋਲੀ ਨੂੰ ਕਿਵੇਂ ਮਾਰਿਆ ਜਾ ਰਿਹਾ, ਇਤਿਹਾਸ ਨੂੰ ਕਿਤਾਬਾਂ 'ਚੋਂ ਬਦਲੀ ਜਾਂਦੇ ਆ। ਆਈ ਵੀ ਐਫ ਸੈਂਟਰ ਇੱਥੇ ਕਿੰਨੇ ਆ ਦੇਖੋ ਬਠਿੰਡੇ 'ਚ। ਹੁਣ ਜੇ ਜੇ ਕੋਈ ਚੀਜ਼ ਦੀ ਲੋੜ ਹੈ ਤਾਂ ਹੀ ਉਹ ਬਣਦੀ ਆ ਨਾ। ਹੁਣ ਜੇ ਇੱਥੇ ਕੱਪੜਾ ਵਿਕਦਾ ਤਾਂ ਆਹ ਸ਼ੋਰੂਮ ਖੁੱਲਿਆ, ਦੁਕਾਨ ਬਣੀ। ਜੇ ਕੱਪੜਾ ਕੋਈ ਖਰੀਦਣ ਵਾਲਾ ਨਹੀਂ ਹੁੰਦਾ, ਕੋਈ ਗਾਹਕ ਹੀ ਨਾ ਹੁੰਦਾ ਤੇ ਦੁਕਾਨ ਹੀ ਨਹੀਂ ਸੀ ਬਣਨੀ। ਹੁਣ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਸੱਤ ਸੈਂਟਰ ਆ ਇੱਥੇ। ਉੱਥੇ ਕਹਾਣੀ ਸਾਰੀ ਸਾਨੂੰ ਪਤਾ ਹੀ ਹੈ ਵੀ ਡੀ ਐਨ ਏ ਕਿਵੇਂ ਚੇਂਜ ਕਰ ਰਹੇ ਆ।
ਸੋ ਇਹ ਤਾਂ ਪੰਜ ਸਾਲ ਦੀ ਖੇਡ ਆ, ਕੋਈ ਜਿੱਤ ਗਿਆ, ਕੋਈ ਹਾਰ ਗਿਆ। ਅਸੀਂ ਲੰਮਾ ਸੋਚੀਏ ਯਾਰ ਵੀ ਅਸੀਂ ਆਪਦੀ ਕੌਮ ਨੂੰ, ਆਪਣੀ ਵਿਰਾਸਤ ਨੂੰ ਕਿਵੇਂ ਬਚਾ ਸਕਦੇ ਹਾਂ।
ਬਾਈ ਜੀ, ਗੱਲ ਇਹ ਹੈ ਵੀ ਦੇਖੋ ਵੀ ਹਾਰ ਜਿੱਤ ਬਣੀ ਹੈ, ਕੋਈ ਗੱਲ ਨਹੀਂ। ਆਪਾਂ ਕੀ ਹੈ, ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀ ਲੱਖਾ ਦਾ ਸਾਡੇ ਵਾਸਤੇ ਸਦਾ ਹੀ ਜਿੱਤਿਆ ਦਾ, ਠੀਕ ਹੈ ਨਾ? ਵੀ ਆਪਾਂ ਨੂੰ ਅੱਜ ਆਏ ਐਮਪੀ, ਜੇ ਨਹੀਂ ਵੀ ਆਪਾਂ ਨੂੰ ਕੋਈ ਲੋੜ ਪੈਂਦੀ, ਆਪਾਂ ਆਵਾਜ਼ ਮਾਰਦੇ ਆ, ਬਾਈ ਸਾਡੇ ਨਾਲ ਖਲੋਤਾ, ਠੀਕ ਹੈ ਜੀ? ਤੇ ਆਪਾਂ ਇਹੀ ਮੈਸੇਜ ਨੂੰ ਅੱਗੇ ਗਰਾਊਂਡ ਤੇ ਵੀ ਲੈ ਕੇ ਜਾਣਾ ਵੀ ਬਾਈ ਜੀ, ਤੁਹਾਨੂੰ ਕਦੀ ਵੀ ਕੋਈ ਲੋੜ ਪੈਂਦੀ ਹੈ ਤੇ ਆਪਾਂ ਤੁਹਾਡੇ ਨਾਲ ਖੜੇ ਆ, ਠੀਕ ਹੈ? ਚਾਹੇ ਆਪਾਂ ਐਮਪੀ ਹੈਗੇ ਆ, ਚਾਹੇ ਨਹੀਂ ਆ, ਸਾਡੇ ਵਾਸਤੇ ਸਦਾ ਹੀ ਐਮਪੀ ਹੈ, ਠੀਕ ਹੈ ਜੀ? ਤੇ ਆਲਵੇਜ਼ ਮਤਲਬ ਪੋਜ਼ਿਟਿਵ, ਮਤਲਬ ਜੋ ਵੀ ਕਰਨਾ ਆਪਾਂ ਪੋਜ਼ਿਟਿਵ ਤਰੀਕੇ ਨਾਲ ਕਰਨਾ ਹੈ, ਠੀਕ ਹੈ ਜੀ?
ਨਹੀਂ, ਆਪਾਂ ਚੜ੍ਹਦੀ ਕਲਾ 'ਚ ਹੀ ਰਹਿਣਾ, ਕੌਮ ਹੀ ਚੜ੍ਹਦੀ ਕਲਾ ਵਾਲੀ ਹੈ।
ਹਾਂ।
ਪਰ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹਾਂ ਨਾ, ਦੇਖੋ ਅਸੀਂ ਤਾਂ ਬਾਈ ਲੜਾਈ, ਚਲੋ ਠੀਕ ਹੈ, ਇਹ ਰਾਹ ਅਖਤਿਆਰ ਕੀਤਾ ਵੀ ਸਾਡੀ ਗੱਲ ਉਹਨਾਂ ਥਾਵਾਂ ਤੇ ਵੀ ਜਾਵੇ ਜਿੱਥੇ ਗੱਲਾਂ ਰਿਕਾਰਡ ਹੁੰਦੀਆਂ ਨੇ, ਜਿੱਥੇ ਗੱਲਾਂ ਯੂ ਐਨ ਓ ਤੱਕ ਨੋਟਸ ਹੁੰਦੀਆਂ ਨੇ। ਹੁਣ ਜੇ ਕੋਈ ਬੰਦਾ ਪਾਰਲੀਮੈਂਟ 'ਚ ਬੋਲਦਾ ਤਾਂ ਉਹ ਗੱਲਾਂ ਦਾ ਜਵਾਬ ਦੇਣਾ ਪੈਂਦਾ ਸਰਕਾਰਾਂ ਨੂੰ, ਜਵਾਬਦੇਹੀ ਬਣਦੀ ਹੈ। ਉਹ ਗੱਲਾਂ ਉੱਪਰ ਤੱਕ ਯੂ ਐਨ ਓ ਤੱਕ ਨੋਟਸ ਵੀ ਹੁੰਦੀਆਂ ਨੇ, ਰਿਕਾਰਡ ਹੁੰਦੀਆਂ ਨੇ, ਵੀ ਸਾਡੀ ਆਵਾਜ਼ ਉੱਥੋਂ ਤੱਕ ਵੀ ਜਾਵੇ। ਥੱਲੇ ਤਾਂ ਆਪਾਂ ਆਵਾਜ਼ ਉਠਾਉਂਦੇ ਹਾਂ, ਕਿੰਨੇ ਚਿਰ ਦੇ ਉਠਾ ਰਹੇ ਹਾਂ। ਆਪਾਂ ਨੂੰ ਤਾਂ ਯੂ ਏ ਪੀ ਏ ਵੀ ਲਾ ਰਹੇ ਆ, ਐਨ ਐਸ ਏ ਵੀ ਲੱਗ ਰਹੀਆਂ ਨੇ, ਉਹ ਕਹਿੰਦੇ ਸਾਹ ਵੀ ਨਹੀਂ ਕੱਢਣ ਦੇਣਾ, ਬੋਲਣ ਵੀ ਨਹੀਂ ਦੇਣੇ। ਤਾਂ ਇਸ ਕਰਕੇ ਆ ਬਈ ਆਪਾਂ, ਤੁਸੀਂ ਸਾਰੇ ਨੌਜਵਾਨ ਇਕੱਠੇ ਹੋ ਯਾਰ, ਘੱਟੋ ਘੱਟ ਆਪਾਂ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਸੋਚੀਏ, ਵਿਚਾਰੀਏ ਵੀ ਅਸੀਂ ਇਕੱਠੇ ਹੋ ਕੇ ਜਾਂ ਅਸੀਂ ਆਪੋ ਆਪਣੇ ਖੇਤਰ ਦੇ ਵਿੱਚ, ਜਿਹੜੇ ਵੀ ਖੇਤਰ 'ਚ ਤੁਸੀਂ ਕੰਮ ਕਰਦੇ ਹੋ, ਉਸ ਖੇਤਰ ਦੇ ਵਿੱਚ ਆਪਾਂ ਪੰਜਾਬ ਲਈ ਕੀ ਕਰ ਸਕਦੇ ਹਾਂ, ਕਿਵੇਂ ਅਸੀਂ ਆਪਣੇ ਭਾਈਚਾਰੇ ਦੀ, ਆਪਣੇ ਲੋਕਾਂ ਦੀ ਬਾਂਹ ਫੜ ਸਕਦੇ ਹਾਂ। ਹੁਣ ਇਕੱਠੇ ਹੋਣ ਦੀ ਲੋੜ ਆ। ਹੁਣ ਛੱਡ ਦਈਏ ਗੱਲਾਂ ਵੀ ਅਸੀਂ ਆਪਾਂ ਮਾਰ ਹੀ ਇੱਥੋਂ ਖਾਧੀ ਆ ਵੀ ਆਪਾਂ ਇਕੱਠੇ ਨਹੀਂ ਹੁੰਦੇ, ਆਪਾਂ ਆਪਣੇ ਬੰਦਿਆਂ ਦੇ ਖਿਲਾਫ ਹੁੰਨੇ ਆ। ਤੁਹਾਡੇ ਯਾਦ ਹੋਣਾ ਸਤਾਈ ਜਨਵਰੀ ਨੂੰ, ਵੀਹ ਸੌ ਵੀਹ ਸਤਾਈ ਜਨਵਰੀ, ਜਦੋਂ ਦਿੱਲੀ ਕਿਸਾਨੀ ਮੋਰਚਾ ਲੱਗਿਆ ਤਾਂ ਉੱਥੇ ਮੈਨੂੰ ਤੇ ਦੀਪ ਨੂੰ ਗਦਾਰ ਕਹਿਤਾ ਸਟੇਜ ਤੋਂ, ਹਨਾ। ਪਰ ਅਸੀਂ ਜਵਾਬ ਨਹੀਂ ਦਿੱਤਾ ਪਲਟ ਕੇ ਵੀ ਨਹੀਂ ਯਾਰ, ਸਮਾਂ ਕੋਈ ਗੱਲ ਨਹੀਂ, ਸਮਾਂ ਸਾਰੀਆਂ ਗੱਲਾਂ ਨੂੰ ਸਾਫ਼ ਕਰ ਦਿੰਦਾ, ਗਦਾਰ ਕੌਣ ਆ, ਵਫਾਦਾਰ ਕੌਣ ਆ। ਪਰ ਇੱਕ ਸੋਚ ਜ਼ਰੂਰ ਬਣਾਈਏ ਅਸੀਂ ਕਿ ਜਿਹੜਾ ਸਾਡਾ ਬੰਦਾ ਸਾਡੇ ਲਈ ਕੋਈ ਚੰਗਾ ਕੰਮ ਕਰ ਰਿਹਾ, ਪੰਜਾਬ ਲਈ, ਸਾਡੀਆਂ ਆਉਣ ਵਾਲੀਆਂ ਨਸਲਾਂ ਲਈ, ਅਸੀਂ ਉਹਦੇ ਖਿਲਾਫ ਨਾ ਬੋਲੀਏ। ਅਸੀਂ ਜੇ ਉਹਦੇ ਹੱਕ 'ਚ ਵੀ ਨਹੀਂ ਬੋਲਣਾ ਤੇ ਮੁਖਾਲਫਤ ਵੀ ਨਾ ਕਰੀਏ ਅਸੀਂ।
ਪਰ ਆਪਾਂ ਹਮੇਸ਼ਾ ਯਕਦਮ ਬੰਦੇ ਨੂੰ ਅਸਮਾਨ ਤੇ ਲੈ ਜਾਂਦੇ ਆ, ਫਿਰ ਬਹੁਤ ਛੇਤੀ ਬੰਦੇ ਨੂੰ ਥੱਲੇ ਵੀ ਸਿੱਟ ਦਿੰਦੇ ਆ, ਛੇਤੀ ਗਲ 'ਚ ਟੈਗ ਪਾ ਦਿੰਦੇ ਆ, ਫਤਵੇ ਦੇ ਦਿੰਦੇ ਆ ਵੀ ਇਹ ਗਦਾਰ ਹੈ, ਇਹ ਮਾੜਾ ਹੈ। ਇਹ ਗੱਲ ਹੋਰ, ਏਜੰਸੀਆਂ ਦੀ ਖੇਡ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਉਹ ਸੋਡੇ ਬੰਦੇ ਨੂੰ, ਜਿਹੜਾ ਬੰਦਾ ਸੋਡਾ, ਉਹਨਾਂ ਨੂੰ ਪਤਾ ਹੁੰਦਾ। ਦੇਖੋ, ਮੂਸੇ ਵਾਲਾ ਮਰਿਆ ਹਨਾ, ਮੂਸੇ ਵਾਲੇ ਬਾਰੇ ਪਹਿਲਾਂ ਹੀ ਪਤਾ ਸੀ ਉਹਨਾਂ ਨੂੰ ਵੀ ਮੂਸੇ ਵਾਲਾ ਉਹ ਬੰਦਾ ਜਿਹੜਾ ਜਾਗ ਲਾ ਜੂਗਾ ਆਪਣੀ ਕੌਮ ਨੂੰ, ਆਪਣੀਆਂ ਨਸਲਾਂ ਨੂੰ। ਮੈਂ ਬੰਗਾਲ 'ਚ ਇੱਕ ਸਕੂਲ 'ਚ ਗਿਆ ਕਲਕੱਤੇ, ਜਵਾਕਾਂ ਨੂੰ ਪੁੱਛਿਆ ਵੀ ਯਾਰ ਗਾਇਕ ਕਿਹੜਾ ਸੁਣਦੇ ਆ? ਕਹਿੰਦੇ ਮੂਸੇ ਵਾਲਾ। ਮੈਂ ਪੰਜਾਬ ਬਾਰੇ ਜਾਣਦੇ ਹੋ? ਕਹਿੰਦੇ ਨਹੀਂ। ਮੈਂ ਕਿਹਾ ਉੱਥੋਂ ਦਾ ਇਤਿਹਾਸ? ਕਹਿੰਦੇ ਨਹੀਂ, ਪਰ ਮੂਸੇ ਵਾਲਾ ਸੁਣਦੇ ਆ। ਉਹ ਸਾਡੀ ਬੋਲੀ ਨੂੰ, ਸਾਡੀ ਪਛਾਣ ਨੂੰ, ਸਾਡੀ ਵਿਰਾਸਤ ਨੂੰ ਉਹ ਮਤਲਬ ਚਾਰ ਪੰਜ ਸਾਲ ਉਹਨੇ ਗਾਇਆ ਹੋਣਾ, ਚਾਰਾਂ ਪੰਜਾਂ ਸਾਲਾਂ 'ਚ ਉੱਥੋਂ ਤੱਕ ਲੈ ਗਿਆ ਜਿੱਥੋਂ ਤੱਕ ਅਸੀਂ ਸੈਂਕੜੇ ਸਾਲ ਨਹੀਂ ਪਹੁੰਚ ਸਕਦੇ। ਅੱਜ ਹੁਣ ਜੇ ਚਾਰ ਪੰਜ ਸਾਲ ਦਾ ਜਵਾਕ ਮੂਸੇ ਪਿੰਡ ਸਮਾਧ ਤੇ ਮੱਥਾ ਟੇਕਦਾ, ਤਾਂ ਉਹ ਜੰਪਲ ਆ ਉੱਥੋਂ ਦਾ, ਕੈਨੇਡਾ, ਅਮਰੀਕਾ ਦਾ, ਇੰਗਲੈਂਡ ਦਾ, ਉਹ ਇੱਕ ਗੱਲ ਕਹਿੰਦਾ ਕਿ ਮੈਂ ਮੂਸੇ ਵਾਲੇ ਨੂੰ ਦੇਖ ਕੇ ਪੱਗ ਬੰਨਣ ਲੱਗਿਆ, ਮੈਂ ਮੂਸੇ ਵਾਲੇ ਨੂੰ ਸੁਣ ਕੇ ਬੋਲੀ ਸਿੱਖਿਆ। ਸੋ ਉਹ ਉਹ ਕਦੇ ਇਹ ਪਹਿਲਾਂ ਪਤਾ ਹੁੰਦਾ ਉਹਨਾਂ ਚੀਜ਼ਾਂ ਦਾ ਉਹਨਾਂ ਨੂੰ, ਉਸ ਕਰਕੇ ਉਹ ਜਾਂ ਮਰਵਾਉਣਗੇ ਜਾਂ ਉਹ ਸੋਡਾ ਜਿਹੜਾ ਚੰਗਾ ਕਰ ਰਿਹਾ ਬੰਦਾ ਹੋਊਗਾ ਜਾਂ ਚੰਗਾ ਸੋਚਦਾ ਹੋਊਗਾ, ਚੰਗੇ ਪਾਸੇ ਲਿਜਾਣਾ ਚਾਹੁੰਦਾ ਹੋਊਗਾ ਕੌਮ ਨੂੰ, ਨਸਲਾਂ ਨੂੰ, ਉਹਨਾਂ ਨੂੰ ਸੋਡੇ 'ਚ ਹੀ ਬਦਨਾਮ ਕਰ ਦੇਣਗੇ, ਸ਼ੰਕੇ ਖੜੇ ਕਰ ਦੇਣਗੇ ਉਹਦੇ ਪ੍ਰਤੀ ਵੀ ਇਹ ਬੰਦਾ ਲੋਕਾਂ 'ਚੋਂ ਬਦਨਾਮ ਇੰਨਾ ਕਰ ਦੋ, ਲੋਕ ਇਹਨੂੰ ਮਾੜਾ ਕਹਿਣ ਲੱਗ ਜਾਣ। ਆਪਾਂ ਸੋਚ ਵੀ ਨਹੀਂ ਸਕਦੇ ਜਿੱਧਰ ਨੂੰ ਉਹ ਜਾਂਦੇ।